ਤੁਸੀਂ ਕੱਲ੍ਹ ਵੀ ਦੇਖਿਆ ਕਿ ਕਾਸੋ ਹੋਇਆ ਤੇ ਕੁਛ ਅਸੀਂ ਪਰਚੇ ਵੀ ਦਿੱਤੇ ਮਾਨਯੋਗ ਸੀਐਮ ਸਾਹਿਬ ਵੱਲੋਂ, ਡੀਜੀਪੀ ਸ਼੍ਰੀ ਗੌਰਵ ਯਾਦਵ ਸਰ ਵੱਲੋਂ ਔਰ ਸਾਡੇ ਐਸਐਸਪੀ ਸਾਹਿਬ ਵੱਲੋਂ ਹਦਾਇਤਾਂ ਨੇ, ਜਿੱਥੇ ਵੀ ਕੋਈ ਨਸ਼ਾ ਵੇਚਦਾ ਜਾਂ ਇਹੋ ਜਿਹੀ ਕੋਈ ਕਾਰਵਾਈ ਕਰਦਾ, ਉਹਦੇ ਬਰਖਲਾਫ ਅਸੀਂ ਕਾਰਵਾਈ ਕਰ ਰਹੀ ਹੈ ਹੁਸ਼ਿਆਰਪੁਰ ਪੁਲਿਸ। ਹਰ ਜਗ੍ਹਾ ਤੇ ਜਿਹੜੇ ਆ ਸਾਡੇ ਨਾਕੇ ਲੱਗੇ ਹੋਏ ਆ ਤੇ CASO OPERATION ਚੱਲ ਰਿਹਾ ਹਰ ਸਬ ਡਿਵੀਜ਼ਨ ਦੇ ਵਿੱਚ, ਹਰ ਜਗ੍ਹਾ। ਕੱਲ੍ਹ ਵੀ ਅਸੀਂ ਐਫ ਆਈ ਆਰਾਂ ਲੌਜ ਕੀਤੀਆਂ, ਅੱਜ ਵੀ ਸਾਡੇ CASO OPERATION ਹੈਗਾ ਬਾਹੁਕਮ ਐਸਐਸਪੀ ਸਾਹਿਬ ਸ਼੍ਰੀ ਸੁਰਿੰਦਰ ਸਿੰਘ ਲਾਂਬਾ ਜੀ ਕੀ ਤਰਫੋਂ, ਤੇ ਅਸੀਂ ਜਿਹੜਾ ਪੂਰੇ ਤਨਦੇਹੀ ਨਾਲ ਜਿਹੜੀ ਹੈ ਇਹਨੂੰ ਸਰਚ ਕਰ ਰਹੇ ਨੇ। ਤੇ ਅਸੀਂ ਅਪੀਲ ਕਰਦੇ ਹਾਂ ਆਪਣੇ ਜਿਹੜੀ ਪਬਲਿਕ ਹੈ, ਜਿਹੜੇ ਵੀ ਹੈਗੇ ਲੋਕੀ ਜਿਹੜਾ ਨਸ਼ਾ ਵੇਚਦੇ ਨੇ, ਉਹਨਾਂ ਨੂੰ ਫੜਾਉਣ, ਇਹਨਾਂ ਦੀ ਇਨਫੋਰਮੇਸ਼ਨ ਦੇਣ ਤੇ ਅਸੀਂ ਉਹਨਾਂ ਨੂੰ ਕਾਰਵਾਈ ਕਰ ਸਕੀਏ ਉਹਨਾਂ ਤੇ। ਤੇ ਮੈਂ ਸਾਰਿਆਂ ਤੋਂ ਸਹਿਯੋਗ ਮੰਗਦਾ, ਮੈਂ ਪ੍ਰੈਸ ਮੀਡੀਆ ਆਪਣੇ ਜਿਹੜੇ ਭਾਈ ਆਏ ਆ ਉਹਨਾਂ ਤੋਂ ਵੀ ਸਹਿਯੋਗ ਮੰਗਦਾ ਵੀ ਜਿੱਥੇ ਵੀ ਤੁਹਾਨੂੰ ਕੋਈ ਇਨਫੋਰਮੇਸ਼ਨ ਮਿਲਦੀ ਹੈ ਸਾਨੂੰ ਦੱਸੋ ਤੇ ਅਸੀਂ ਜਿਹੜੇ ਉਹਨਾਂ ਤੇ ਬਰਖਲਾਫ ਕਾਰਵਾਈ ਕਰ ਇਹ ਜਿਸ ਜਦੋਂ ਜਦੋਂ ਸਾਨੂੰ ਮੈਸੇਜ ਆਏਗਾ ਉਸ ਉਸ ਦਿਨ ਜਿਹੜਾ ਡੇਲੀ ਹੀ ਚੱਲ ਰਿਹਾ CASO OPERATION, ਉਸ ਹਿਸਾਬ ਨਾਲ ਹੀ ਕਰਾਂਗੇ।
ਸਰ, ਇਹ ਕਦੋਂ ਤੱਕ ਚੱਲੇਗਾ ਜੀ ਆਪਰੇਸ਼ਨ?
ਅੱਜ ਦਾ ਜਿਹੜਾ ਆਪਰੇਸ਼ਨ ਹੈ, ਉਹ ਕਿੱਥੇ ਕਿੱਥੇ ਚਲਾਇਆ ਜਾ ਰਿਹਾ ਹੈ?
ਅੱਜ ਸਾਡੇ ਅ, ਆਪਣੇ ਮੈਂ ਸਿਟੀ ਦੇ ਵਿੱਚ ਕਰ ਰਿਹਾ, ਡੀਐਸਪੀ ਸਿਟੀ, ਐਸਐਚਓ ਸਦਰ ਤੇ ਆਪਣੇ ਮਾਡਲ ਟਾਊਨ ਦੇ ਏਰੀਏ ਦੇ ਵਿੱਚ ਤੇ ਸਿਟੀ ਦੇ ਵਿੱਚ ਜਿਹੜਾ ਆਪਰੇਸ਼ਨ ਚਲਾਇਆ ਜਾ ਰਿਹਾ।
ਸਰ, ਕੀ ਸ਼ਹਿਰ ਵਾਸੀਆਂ ਨੂੰ ਇਤਲਾਹ ਦਿੱਤੀ ਜਾਂਦੀ ਹੈ ਕਿੱਥੇ ਕਿੱਥੇ ਨਸ਼ਾ ਵਿਕਦਾ ਤੇ ਉੱਥੇ ਉੱਥੇ ਸਰਚ ਅਭਿਆਨ ਚੱਲਦਾ?
ਹਾਂ, ਹਰ ਵਾਰ ਹੀ ਰਿਕੁਐਸਟ ਕੀਤੀ ਜਾਂਦੀ ਆ ਵੀ ਜਿੱਥੇ ਵੀ ਕੋਈ ਨਸ਼ਾ ਵੇਚਦਾ ਜਾਂ ਕਿਤੋਂ ਬਾਹਰੋਂ ਕੋਈ ਬੰਦਾ ਆ ਕੇ ਨਸ਼ਾ ਵੇਚਦਾ, ਉਹ ਸਾਨੂੰ ਦੱਸਿਆ ਜਾਵੇ ਤੇ ਉਸ ਦੇ ਬਰਖਲਾਫ ਅਸੀਂ ਕਾਰਵਾਈ ਕਰੀ ਕਰ ਸਕੀਏ। ਜਿਹੜਾ ਇੱਕ ਕੋਹੜ ਹੈਗਾ, ਜਿਹੜਾ ਸਮਾਜ ਦੇ ਵਿੱਚ ਸਾਡੇ ਬੱਚਿਆਂ ਦੀਆਂ ਜ਼ਿੰਦਗੀਆਂ ਖਰਾਬ ਹੋ ਰਹੀਆਂ, ਉਹਦੇ ਵਿੱਚ ਸਾਰਿਆਂ ਨੂੰ ਹੀ ਮੈਂ ਰਿਕੁਐਸਟ ਕਰਦਾ ਕਿ ਤੇ ਸਹਿਯੋਗ ਪਾਉਣ ਤੇ ਆਪਾਂ ਆਪਣੇ ਸਮਾਜ ਨੂੰ, ਆਪਣੇ ਬੱਚਿਆਂ ਨੂੰ ਬਚਾ ਸਕੀਏ।
ਸਰ, ਸ਼ਹਿਰ ਵਾਸੀ ਅਹ, ਭੈਭੀਤ ਵੀ ਹੋ ਜਾਂਦੇ ਆ ਅਹ, ਜਿੱਦਾਂ ਕਿ।
ਸਾਡਾ ਕੋਆਪਰੇਟ ਕਰੋ, ਅਸੀਂ ਕਿਸੇ ਨੂੰ ਗਲਤ ਨਹੀਂ। ਜੇ ਕੋਈ ਬੱਚਾ ਨਸ਼ੇ ਤੇ ਲੱਗ ਵੀ ਗਿਆ ਹੈ, ਨਸ਼ਾ ਕਰ ਰਿਹਾ, ਤਾਂ ਉਹਨੂੰ ਅਸੀਂ ਜਿਹੜਾ ਉਹਨੂੰ ਦਾਖਲ ਕਰਾਵਾਂਗੇ ਸਰਕਾਰੀ ਹਸਪੀਟਲ ਦੇ ਵਿੱਚ, ਉਹ ਤੋਂ ਨਸ਼ਾ ਛੁਡਾਵਾਂਗੇ। ਇਹ ਸਰਕਾਰ ਦੀ ਪ੍ਰਾਥਮਿਕਤਾ ਵੀ ਹੈਗੀ ਆ ਤੇ ਸਾਡੇ ਅਫਸਰਾਂ ਵੱਲੋਂ ਵੀ ਬਾਰ-ਬਾਰ ਜਿਹੜੀ ਜਦੋਂ ਵੀ ਪ੍ਰੈਸ ਕਾਨਫਰੰਸ ਹੁੰਦੀਆਂ ਜਾਂ ਅ, ਤੁਹਾਡੇ ਨਾਲ ਰੂਬਰੂ ਹੁੰਦੇ ਨੇ ਸਾਡੇ ਅਫਸਰ ਕੋਈ ਵੀ ਆ, ਉਹ ਸਾਰੇ ਇਹੀ ਰਿਕੁਐਸਟ ਕਰਦੇ ਕਿ ਆਪਣੇ ਬੱਚਿਆਂ ਨੂੰ ਨਸ਼ੇ ਤੋਂ ਦੂਰ ਰੱਖੀਏ ਤੇ ਜਿਹੜੇ ਕੋਈ ਬੰਦੇ ਮਾੜੇ ਅਨਸਰ ਨੇ, ਜਿਹੜਾ ਕੋਈ ਨਸ਼ਾ ਵੇਚਦੇ ਨੇ, ਉਹਨਾਂ ਨੂੰ ਆਪਾਂ ਫੜੀਏ ਤੇ ਉਹਨਾਂ ਨੂੰ ਜੇਲ੍ਹ ਭੇਜੀਏ।